ਸਰੇ ਨਾਮ ਰਮਨ ਰੂਪ ਤਿੰਨ ਮੁੰਡੇ ਆਏ ਆ ਅੰਡੀ ਇਮੀਗ੍ਰੇਸ਼ਨ ਆ ਰਹੇ ਆ ਆਪਾਂ ਤੇ ਰੂਮ ਚ ਗਏ ਆ ਰੂਮ ਤੋਂ ਬਾਈਨ ਰੋਲਾ ਪੈਣਾ ਚાલુ ਹੋਇਆ ਫੜ ਲਓ ਫੜ ਲਓ ਤੇ ਇੱਕ ਡੇਗਿਆਂ ਨੂੰ ਫੜਨ ਲੱਗੇ ਆ ਉਹਦੇ ਨਾਲ ਦੇ ਆਨੇ ਗੋਲੀਆਂ ਚਲਾਉਣੀਆਂ ਚાલુ ਕਰਤੀਆਂ ਤੇ ਮੇਰੇ ਹੱਥ ਤੇ ਵੱਜ ਗਈ ਆ ਕਿਹੜੀ ਜਗ੍ਹਾ ਤੇ ਗੱਲ ਹੋਈ ਜੇਕੇ ਹੋਟਲ ਕਿੰਨੇ ਵਜੇ ਦਾ ਬੱਕੇ ਆ 6 6 ਕੋਈ ਬੰਦੇ ਦੀ ਪਛਾਣ ਹੋएगी ਕਿਹੜੇ ਬੰਦੇ ਸੀ ਕੋਈ ਮੈਨੂੰ ਨਹੀਂ ਪਤਾ ਤੁਸੀਂ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ ਹਾਂਜੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ ਹਾਂ ਵਾ ਠੀਕ ਹੋ ਜਾ ਕੋਈ ਸੀਸੀਲੀ ਵਗੈਰਾ ਸਾਹਮਣੇ ਆਈ ਕੋਈ ਹਾਂਜੀ ਘਟਾਈ ਆਹੀ ਠੀਕ ਕੋਈ ਮੰਤ ਕਾ ਤੁਹਾਡੀ ਕੋਈ ਪੁਰਾਣੀ ਰਜਿਸਤਰ ਵਗੈਰਾ ਤਾਂ ਨਹੀਂ ਕਿਸੇ ਨਾਲ ਨਹੀਂ ਭਾਜੀ ਮੈਂ ਦੇ ਉੱਥੇ ਮੈਨੇਜਰ ਲੱਗਾ ਜੋਬ ਕਰਦਾ ਨਹੀਂ ਕਿੰਨੇ ਸਾਲਾਂ ਤੋਂ ਤੁਸੀਂ ਉਹ ਜਗ੍ਹਾ ਤੇ ਜੋਬ ਕਰਦੇ ਹੋ ਮੰਨੋ ਇਹੀ ਹੋ ਗਏ 3-4 ਮਹੀਨੇ ਹੋ ਗਏ ਉੱਥੇ ਮੇਰਾ ਨਾਮ ਪਸੰਦਰਪੀਰ ਸਿੰਘ ਹੈ ਮੇਰਾ ਛੋਟਾ ਭਰਾ ਹੈ ਜਿਹਦੇ ਆ ਮਾਰਦਾਤ ਹੋਈ ਹੈ ਗੁੜੀ ਬੱਚੀ ਹੈ ਮੈਨੂੰ ਫੋਨ ਆਇਆ ਸੀ ਤੇ ਨਾਲ ਮੁੰਡਾ ਹੁੰਦਾ ਆ ਠੀਕ ਆ ਹੋਟਲ ਹੀ ਉਹਦਾ ਫੋਨ ਆਇਆ ਹੈ ਪੀ ਸਟਰਸਰਾ ਹੋਇਆ ਵਾ ਪੀ ਬਾਅਦ ਚ ਜੋ ਮੈਂ ਮੌਕੇ ਵਾਰਦਾ ਤੇ ਪਹੁੰਚਿਆ ਹਸਪੀਟਲ ਪਹੁੰਚਿਆ ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੋਮਨਾਂ ਕੋ ਲੱਗੇ ਸੀ ਦੋ ਉਹਨਾਂ ਨੂੰ ਦੋ ਬੰਦੇ ਮਿਲਣਾ ਹੈ ਹੀ ਅੱਗੋਂ ਠੀਕ ਆ ਤਿੰਨ ਆਈ ਥਿੰਕ ਤਿੰਨ ਬੰਦੇ ਆਏ ਸੀ ਕਿ ਉਹਨਾਂ ਨਾਲ ਮਿਲਣਾ ਠੀਕ ਆ ਉਹਨਾਂ ਦੀ ਆਪਸ ਦੇ ਉੱਤੇ ਬਹਿਸ ਹੋ ਗਈ ਠੀਕ ਆ ਉਹਨਾਂ ਦਾ ਸਮਾਰਟਫੋਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆ ਉਹਦੇ ਹੋਟਲ ਦੇ ਵਿੱਚ ਜੌਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਆ ਉਹਨਾਂ ਨੇ ਸਿੱਧੀ ਇੱਥੇ ਗੋਲੀ ਚਲਾ ਦਿੱਤੀ ਸੀ ਸੀਸੀਟੀਵੀ ਫੁਟੇਜ ਨਿਕਲਦੀ ਪਈ ਆ ਉਹ ਦੇਖਣਗੇ ਦੇਖਾਂਗੇ ਜਿਹੜਾ ਬੰਦਾ ਕਿਹੜਾ ਨਹੀਂ ਬੰਦਾ ਜਿੱਦਾਂ ਜਿਹੜੇ ਹੈਗੇ ਉੱਥੇ ਉਹ ਤੇ ਹੈ ਹੀ ਆ ਚਲੋ ਉਹਨਾਂ ਦੀ ਆਈਡੈਂਟੀਟੀ ਮਿਲੀ ਜਾਊਗੀ ਜਿਹੜਾ ਹੋਟਲ 'ਚ ਰਹਿ ਰਹੇ ਬੰਦੇ ਜਿਹੜੇ ਜਿਹਨਾਂ ਨੂੰ ਮਿਲਣਾ ਆਏ ਸੀਗੇ ਮੰਗ ਕੀ ਕਰਦੇ ਹੋ ਭਾਈ ਤੁਸੀਂ ਮੰਗ ਆਹੀ ਆ ਜੀ ਜਿਹੜੀ ਉਹ ਚੀਜ਼ ਹੋਈ ਆ ਹਨਾ ਗਲਤ ਹੋਈ ਆ ਇਨਸਾਫ ਚਾਹੀਦਾ ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥ ਜਿੱਥੋਂ ਸਾਨੂੰ 7:30 ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀਗੀ ਜਦੋਂ ਅਸੀਂ ਮੌਕੇ ਤੇ ਆ ਕੇ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਤੇ ਰੋਹਿਤ ਸਿੰਘ ਜੋ ਕਿ ਉਤਰਾਖੰਡ ਦਾ ਰਹਿਣ ਵਾਲਾ ਇਹ ਦੋਨੋਂ ਦੋ ਦਿਨ ਤੋਂ ਇੱਥੇ ਸਟੇ ਕਰ ਰਹੇ ਸੀ ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੁਹਾਲੀ ਇਹਨਾਂ ਨੇ ਅੱਗੇ ਜੋ ਆਪਣੇ ਉੱਤਰਾਖੰਡ ਦੇ ਹੀ ਨੌਜਵਾਨ ਸਨ ਜਿਨ੍ਹਾਂ ਨੂੰ ਆਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ ਜੋ ਕਿ ਦੁਬਈ ਚ ਇਸ ਟਾਈਮ ਉਹਦੇ ਨਾਲ ਗੱਲ ਕੀਤੀ ਸੀਗੀ ਤੇ ਇਹਨਾਂ ਦੀ ਕਰੀਬ 25 ਲੱਖ ਦੇ ਵਿੱਚ ਗੱਲ ਹੋਈ ਸੀ ਅੱਜ ਜਦੋਂ ਇਹਨਾਂ ਨੇ ਜੋ ਲੜਕੀਆਂ ਡੈਲੀ ਭੇਜੀ ਹੋਈ ਸੀਗੇ ਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੀ ਸ਼ੋਅ ਕਰੋ ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦੇਵਾਂਗੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 16 17 ਲੱਖ ਦੇ ਕਰੀਬ ਰੁਪਇਆ ਇਹਨੇ ਕਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਉਰਫ ਰਿੱਕੀ ਹੈ ਉਸ ਨੂੰ ਭੇਜਿਆ ਤੇ ਉਸ ਨਾਲ ਤਿੰਨ ਲੜਕੇ ਹੋ ਰਹੇ ਇਹਨਾਂ ਚਾਰ ਲੜਕੀਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਅਕਾਊਂਟ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭਜੰਦੀ ਪੈਸੇ ਲਗੇ ਫਰਾਰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ ਉਹਨਾਂ ਨੇ ਰੌਲਾ ਪਾਇਆ ਤਾਂ ਜੋ ਜੇਕੇ ਹੋਟਲ ਦਾ ਮੈਨੇਜਰ ਆ ਜਿਸ ਦਾ ਨਾਮ ਮਨਰੂਪ ਸਿੰਘ ਆ ਤੇ ਉਸ ਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਵਿੱਚ ਮਨਰੂਪ ਸਿੰਘ ਦੇ ਹੱਥੇ ਇੱਕ ਗੋਲੀ ਲੱਗੀ ਹੈ ਹੁਣ ਅਸੀਂ ਮੁੱਢਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ ਐਫ ਆਰ ਰਜਿਸਟਰ ਕਰ ਰਹੇ ਹਾਂ ਤੇ ਇਸ ਦੀ ਤਫਤੀਸ਼ ਚੱਲ ਰਹੀ ਹੈ ਡਿਫਾਈਡ ਆ ਜੀ ਜੋ ਇਹਨਾਂ ਨੂੰ ਜਾਣਦਾ ਵਾ ਜਿਸ ਦਾ ਨਾਮ ਰਵਿੰਦਰ ਸਿੰਘ ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ ਉਹ ਅਜੇ ਅਨਪਛਾਤ ਨੇ ਜੀ ਸਰ ਜਲਦੀ ਰੈਸਟ ਹੋ ਜੇਗੀ ਬਿਲਕੁਲ ਜੀ ਕੋਸ਼ਿਸ਼ ਪੂਰੀ ਆ ਟੀਮ ਸਾਡੀਆਂ ਲੱਗੀਆਂ ਹੋਈਆਂ ਟੀਮਸ ਗਈਆਂ ਹੋਈਆਂ ਰੈਸਟ ਕਰਨ ਵਾਸਤੇ ਤੇ ਕੋਸ਼ਿਸ਼ ਆ ਬਹੁਤ ਜਲਦੀ ਰੈਸਟ Thank <laughs> you.